ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਅੱਜ ਆਪਾਂ ਰੱਖਿਆ ਜੀ ਸੋਮਵਾਰ ਦਾ ਵਰਤ। ਆਪਾਂ ਹੋ ਗਏ ਜੀ ਨਹਾ ਕੇ ਤਿਆਰ ਤੇ ਹੁਣ ਆਪਾਂ ਜਾਵਾਂਗੇ ਮੰਦਰ। ਇੱਧਰ ਬਾਪੂ ਵੀ ਨਹਾ ਕੇ ਆਇਆ, ਉਹ ਮੈਨੂੰ ਹਾਕਾ ਮਾਰਨ ਲੱਗਿਆ ਹੋਇਆ। ਸਿਆਣੇ ਬੰਦੇ ਨੂੰ ਐ ਹੁੰਦਾ ਵੀ ਮੇਰੇ ਕੋਲ ਬਸ ਨਿੱਕੀਆਂ ਨਿੱਕੀਆਂ ਗੱਲਾਂ ਸੁਣੀ ਜਾਓ। ਤੇ ਆਪਾਂ ਹੁਣ ਬਾਪੂ ਜੀ ਕੋਲ ਜਾਂਦੇ ਹਾਂ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਹਾਂ ਕੀ ਕਹਿੰਦੇ। ਨਹਾ ਕੇ ਆਏ ਉਹ, ਹੁਣ ਕਹਿੰਦੇ ਜਦੋਂ ਮੈਂ ਇਕੱਲਾ ਬਹਿਣਾ ਮੈਨੂੰ ਘਬਰਾਹਟ ਹੋ ਜਾਂਦੀ ਹੈ। ਤੇ ਚਲੋ ਜੀ, ਇੰਨੇ ਪ੍ਰਧਾਨ ਸਾਹਿਬ ਆ ਜਾਣਗੇ, ਆਪਾਂ ਕਰਦੇ ਹਾਂ ਬਾਪੂ ਜੀ ਨਾਲ ਬਹਿ ਕੇ ਗੱਲਾਂ ਬਾਤਾਂ। ਸਿਆਣੇ ਬੰਦੇ ਦਾ ਟਾਈਮ ਨਿਕਲ ਜਾਂਦਾ ਜੀ ਗੱਲਾਂ ਬਾਤਾਂ ਨਾਲ। ਚਲੋ ਜੀ, ਇੰਨੇ ਨਾਲ ਆਪਾਂ ਨੂੰ ਵੀ ਟਾਈਮ ਨਿਕਲ ਜਾਂਦਾ। ਆਪਾਂ ਸਾਰੀ ਤਿਆਰੀ ਕਰ ਲਈ ਆਪਦੀ, ਲੱਸੀ ਪਾ ਲਈ, ਕੇਲੇ ਲੈ ਲਏ ਦੋ, ਤੇ ਆਪਾਂ ਚੱਲਾਂਗੇ ਮੰਦਰ। ਲਓ ਜੀ, ਹੁਣ ਤੁਹਾਨੂੰ ਗੱਲਾਂ ਬਾਤਾਂ ਸੁਣਾਉਣੇ ਬਾਪੂ ਜੀ ਦੇ ਨਾਲ।
ਆ ਜਿਹੜੀ ਖੰਘ ਕਰੀ ਆ, 2 ਦਿਨ ਹੀ ਖਾਧੀਆਂ ਨੇ, ਖਾਧੀਆਂ ਵੀ ਚਾਰ ਚਾਰ ਬੁਰਕੀਆਂ ਨੇ, ਇੰਨੀਆਂ ਕੰਨਾਂ ਖਾ ਲਿਆ ਸੁੱਕਾ ਖਾ ਲਿਆ।
ਸੁਣੋ ਗੱਲਾਂ ਬਾਪੂ ਦੀਆਂ। ਅੱਛਾ,
ਮੁੜਿਆ ਤਾਂ ਨਹੀਂ।
ਹੁਣ ਬਸ ਉਹ ਖਾਣਾ ਲੂਣ ਮਿਰਚ ਵਾਲੀ ਰੋਟੀ।
ਉਹਦਾ ਚਿੱਤ ਮੰਨੇ ਪਰੌਠਾ ਵੀ ਲਾ ਦਿੰਦੀ ਹੈ।
ਅੱਛਾ।
ਉਹ ਦਾਲ ਦੂਲ ਦਾ ਮੈਨੂੰ ਕੋਈ ਨਹੀਂ ਕੁਝ ਨਹੀਂ, ਨਾ ਚਾਰ ਨਾ ਚੱਪਾ ਕੁਝ ਨਹੀਂ, ਦਹੀਂ ਦੂਹੀਂ ਨਹੀਂ ਬਣਦਾ।
ਅੱਛਾ, ਡਾਕਟਰ ਨੇ ਸਾਰਾ ਕੁਝ ਬੰਦ ਕਰਤਾ। ਦੁੱਧ ਪੀ ਲੈਣਾ।
ਦੁੱਧ ਜਿੰਨਾ ਪੀ ਜਿੰਨਾ ਪੀ ਲੈਣਾ ਮੈਂ। ਲਿਆ ਗੰਗਾ ਦੇ, ਮੈਂ ਸਿਰ ਸਿਰ ਚੇਂਜ ਕਰ।
ਹੈਂ?
ਉਹ ਮਿੱਠੀਆਂ ਰੋਟੀਆਂ ਤੇਲ ਵਾਲੀਆਂ ਮੈਂ ਕੀ ਕਰਨੀਆਂ ਨੇ?
ਮਿੱਸੀ ਰੋਟੀ ਵਧੀਆ ਨੀ ਲੱਗਦੀ ਤੈਨੂੰ?
ਨਾ, ਆਹ ਡਾਕ ਕਹਿ ਦਿੰਦੀ ਪਈ ਜਾਂਦੀ ਨਾ ਭਾਈ। ਮੈਂ ਮੈਨੂੰ ਇੱਕ ਰੋਟੀ ਕਣਕ ਦੀ ਲਾ ਦਿਆ ਕਰ ਬਸ।
ਹਾਂ।
ਇੱਕ ਲੂਣ ਮਿਰਚਾਂ ਭੁੱਕ ਦਿੰਦੀ ਆ, ਚਾਹ ਦਾ ਕੱਪ ਦੇ ਦਿੰਦੀ ਆ, ਪ੍ਰਸ਼ਾਦ ਵਰਗੀ ਲੱਗਦੀ ਆ।
ਲੈ।
ਉਹਨੇ ਆਪਦੀ ਮਰਜ਼ੀ ਨਾਲ ਲਾਉਣੀਆਂ ਨੇ, ਮੈਂ ਤਾਂ ਰੋਟੀ ਤਾਂ ਇੱਕ ਲਾਉਣੀ ਆ।
ਹਾਂ। ਹੈਂ?
ਬਹੁਤ ਵਧੀਆ ਚੱਲੀ ਜਾਂਦੇ ਨੇ, ਜਿਹੜਾ ਕੋਈ ਦਿੰਦਾ ਇੱਕ ਟੁਕੜਾ ਸਭ ਚੱਲੀ ਜਾਂਦੇ। ਉਹ ਮੈਂ ਗੋਲੀਆਂ ਤਾਂ ਨਹੀਂ ਖਾਂਦਾ, ਗੋਲੀਆਂ ਤਾਂ ਨਹੀਂ ਖਾਂਦਾ, ਖਾਂਦਾ ਤਾਂ ਰੋਟੀ ਹੋਈ ਆ।
ਹੈਂ? ਹਾਂ ਹਾਂ।
ਇਹ ਵੀ ਸ਼ੁਕਰ ਹੈ ਅੱਜ ਮੈਂ ਬਿਲਕੁਲ ਠੀਕ ਹਾਂ।
ਬਸ ਠੀਕ ਰਹੇ, ਅਸੀਂ ਤਾਂ ਆਪ ਕਹਿੰਦੇ ਵੀ ਠੀਕ ਰਹੇ।
ਹਾਂ, ਵੀ ਜੇ 2 ਰੁਪਈਏ ਬੰਦੇ ਦੇ ਕੋਲੇ ਹੋਣ ਨਾ, ਬੰਦੇ ਦਾ ਦਿਲ ਦੁੱਗਣਾ ਹੋ ਜਾਂਦਾ। ਜੇ ਪੈਸਾ ਨਾ ਹੋਵੇ ਜੇਬ ਦੇ ਵਿੱਚ, ਅਗਲਾ ਕਹਿੰਦਾ ਕੀ ਤੋਂ ਮੰਗਣਾ, ਕੀ ਤੋਂ ਪੁੱਛਿਆ, ਕਿੰਨਾ ਫਰਕ ਪੈਂਦਾ।
ਹਾਂ। ਅੱਛਾ। ਹਾਂ, ਇਹ ਤਾਂ ਹੈ।
ਜੇ ਕੋਲੇ ਹੁੰਦਾ ਚੱਕ ਵੀ ਹੁੰਦੀ ਆ।
ਹਾਂ, ਨਹੀਂ ਬਾਪੂ, ਤੈਨੂੰ ਸਾਂਭਦੇ ਬਹੁਤ ਨੇ।
ਫਿਰ ਜੇ ਸਾਂਭਿਆ ਮੈਂ ਤਾਂ ਹੀ ਬਚਿਆ ਮੈਂ, ਜੇ ਨਾ ਸਾਂਭਦੇ ਸ਼ਾਇਦ ਮਰ ਜਾਂਦਾ।
ਹਾਂ, ਮਰ ਜਾਂਦਾ ਉਦੋਂ ਤੂੰ ਜੇ ਨਾ ਸਾਂਭਦੇ।
ਹਾਂ, ਨਾ ਨਾ
ਆਹੀ ਹੁੰਦਾ ਫਰਜ਼ ਧੀਆਂ ਪੁੱਤਾਂ ਦਾ, ਜਦੋਂ ਤੈਨੂੰ ਸਾਂਭਦੇ ਆ ਇੰਨਾ ਵਧੀਆ।
ਨਾ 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 ਭਾਈ ਦਾ ਨਹੀਂ ਕਹੇਗਾ। ਮੈਂ ਤੈਨੂੰ ਕਹਿੰਦਾ ਜੇ ਹੁਣ ਕਿਹਾ ਨਾ ਬੁਰਕੀ ਖਾਣੀ ਆ, ਬੁਰਕੀ ਖਾਣੀ ਤੇ ਕਰਾਉਣੀ ਆ।
ਹੈ।
ਸ਼ਾਬਾਸ਼ ਏ ਭਾਈ, ਲੜਕੀ ਦੇ ਜਿਹੜੀ ਸਾਂਭਦੀ ਹੈ।
ਹਾਂ।
ਮਾੜਾ ਜਿਹਾ ਖੰਘਾਂ, ਬਾਪੂ ਪਾਣੀ ਦੇਵਾਂ ਬਾਪੂ।
ਨਹੀਂ, ਬਹੁਤ ਵਧੀਆ।
ਹਾਂ,
ਇਹੋ ਜਿਹੀਆਂ ਘਰ ਘਰ ਆਉਣ ਜਿਹੇ ਜਿਹੀ ਆਪਣੀ ਆਈ ਹੈ।
ਹੁਣ ਦੁਪਹਿਰ ਨੂੰ ਡੰਗਰ ਖੋਲ੍ਹ ਦੀ ਆ, ਉਹ ਕੋਲੇ ਖੜ ਜਾਣਾ ਝੋਟੀ ਲੈ ਕੇ।
ਤੂੰ ਜੇ ਡੰਗਰਾਂ ਨੇ ਮਾਰਿਆ ਤੈਨੂੰ?
ਨਾ ਖੋਲ੍ਹ ਲਈ ਤਾਂ ਉਹੀ ਹੈ, ਜਦੋਂ ਡੰਗਰ ਭੱਜਦੇ ਨੇ ਕਿਸੇ ਪਾਸੇ, ਉਹ ਅੰਦਰ ਬਾਗਲ ਕਰ ਦਿੰਦਾ ਮੈਂ।
ਹਾਂ। ਲੈ।
ਉਹ ਡੰਗਰ ਭੱਜਦੇ ਨੇ ਕਿਹੜਾ ਬਾਹਰ ਫਿਰ ਸੀ
ਅੱਛਾ, ਤੈਨੂੰ ਸਿੱਟ ਕੇ ਜਾਣਗੇ ਪਰੇ ਤੁਰੋ।
ਕੁਝ ਨਹੀਂ ਬੋਲਦਾ। ਨਾ ਨਾ ਨਾ। ਉਹਦਾ ਕਹਿੰਦੇ ਸਾਨੂੰ ਤਾਂ ਬੈਠੇ ਤੇ ਹੀ ਆਸਰਾ।
ਹਾਂ, ਇਹ ਤਾਂ ਹੈ।
ਹੈਂ। ਮੈਨੂੰ ਰੋਟੀ ਆ ਕੇ ਲਾ ਕੇ ਦਿੰਦੀ ਆ।
ਅੱਛਾ।
ਹਾਂ,
ਲੈ, ਉਹ ਕਿਉਂ ਲਾ ਕੇ ਦਿੰਦੀ?
ਉਹਨੇ ਕਿਤੇ 4 ਦਿਨ ਦੀ ਦਾਲ ਪਾ ਤੀ, ਕਿਤੇ 5 ਦਿਨ ਦੀ ਦਾਲ ਪਾਤੀ। ਮੈਂ 11 ਵਜੇ ਨੂੰ ਤੜਕੇ ਜਾਂਦਾ ਸੀ ਵੀ ਉਦੋਂ ਬਾਹਰ ਪਾਸੇ ਗਿਆ ਜੇ ਸਾਨੂੰ ਕੋਈ ਦਿੱਕਤ ਨਾ।
ਅੱਛਾ। ਬਾਹਰ ਚੜ ਜਾਏਗਾ ਤੂੰ? ਲੈ, ਕਹਿਣਗੇ ਕੁੜੀ ਨੇ ਬੱਸ ਚਾੜਤਾ।
ਮੈਂ ਬੱਚਿਆਂ ਨੂੰ ਪੁੱਛਾਂ ਕਾਸ ਵਾਸਤੇ ਨੇ ਸਵਾਰੀਆਂ ਢੋਣ ਵਾਸਤੇ ਹੀ ਨੇ।
ਲੈ, ਤੂੰ ਰਹਿ ਕੋਈ ਨਾ 2 ਦਿਨ।
ਵੀ ਮੈਥੋਂ ਰਿਹਾ ਨਹੀਂ ਜਾਂਦਾ ਹੈਗਾ, ਮੇਰੀ ਜੁੱਤੀ ਉੱਥੇ ਪਈ ਹੈ, ਬੈਠਾ ਇੱਥੇ।
ਕੀ ਗੱਲ ਹੈ?
ਹੂੰ।
ਇਹੋ ਜਿਹੀ ਸੁਰਤੀ ਨੂੰ ਕੀ ਹੋ ਗਿਆ?
ਨਹੀਂ ਨਹੀਂ ਭਾਈ, ਘਰੇ ਬੰਦਾ ਚਾਹੀਦਾ ਹੈਂ।
ਲੈ, ਤੂੰ ਹੁਣ ਘਰੇ ਕੀ ਕਰਦਾ?
ਹੈਂ?
ਵਿਹਲਾ ਤਾਂ ਹੈਗਾ।
ਮੈਂ ਪਿਆ ਰਹਿਣਾ, ਵਿਹਲਾ ਰਹਿਣਾ, ਕੁਝ ਜਮਾ ਕੁਝ ਨਹੀਂ ਕਰਦਾ ਕਿਸੇ ਦਾ, ਡੱਕਾ ਨਹੀਂ ਤੋੜਦਾ ਹੈਗਾ।
ਹਾਂ। ਹਾਂ।
ਮੈਂ ਕਹਿੰਦਾ ਸਾਨੂੰ ਪਏ ਦੀ ਆਸ ਹੈ, ਪਏ ਦੀ ਆਸ ਹੈ।
ਹੈਂ? ਲੈ।
ਮੈਂ ਕਰਦਾ ਕਿਸੇ ਦਾ ਕੁਝ ਨਹੀਂ, ਸਾਡੀ ਕੁਝ ਨਹੀਂ ਕਰਦਾ।
ਹਾਂ, ਫਿਰ ਤੂੰ ਰਹਿ ਕੋਈ ਨਾ 2 ਦਿਨ।
ਨਾ ਨਾ, ਉਹ ਕਹਿੰਦੀ ਬਾਪੂ ਸਵੇਰ ਦਾ ਨਹੀਂ ਲਾਇਆ ਵਧੀਆ।
ਕੌਣ ਕਹਿੰਦੀ?
ਸਾਰੇ ਕਹਿੰਦੇ ਵੀ ਪਰਸੋਂ ਨੂੰ ਲਿਆਵਾਂਗੇ, ਜੇ ਨਾ ਆਇਆ ਚੁੱਪ ਕਰਕੇ ਬੈਠ ਜਾ।
ਅੱਛਾ। ਲੈ, ਚੁੱਪ ਕਰਕੇ ਜਿਹੜੇ ਹੀ ਦੱਸ ਕੇ ਨਹੀਂ।
ਤੇ ਉਹਨਾਂ ਜਾਂਦਾ
ਦੱਸ ਕੇ ਨਾ ਹੀ ਕਹਿੰਦਾ। ਕੋਈ ਨਾ ਬਾਗ ਜੀ, ਤੇਰੇ ਜੀ ਨਹੀਂ ਲੱਗਦਾ ਇੱਥੇ?
ਨਾ ਮੇਰਾ ਸੁਸਤੀ
ਹੈ ਪਿੰਡ ਸੁਰਤੀ ਕਿਉਂ ਪਈ ਹੈ?
ਕਿ ਤੂੰ ਐ ਕਹਿ ਵੀ ਮੈਨੂੰ ਮਿਲ ਗਿਆ।
ਹਾਂ, ਇਹ ਤਾਂ ਮੈਂ ਕਹਿਣੀ ਮਿਲ ਗਿਆ ਮੈਨੂੰ ਆਇਆ, ਮੈਂ ਇੱਥੋਂ ਪਿੰਡ ਨਹੀਂ ਆਇਆ ਜਾਂਦਾ ਹੈਗਾ, ਤੂੰ ਮੇਰੇ ਕੋਲ ਆਇਆ ਹੋਇਆ ਹੁਣ
ਹਾਂ, ਤੇਰਾ ਕੀ ਆਸਰਾ ਵੀ ਮੈਂ ਤਾਂ ਪਿਆ, ਤੇਰਾ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਹੈਗਾ,
ਵੀ 4 ਦਿਨ ਰਹੇ ਪਾ। ਹੈ
ਕੋਈ ਕੰਮ ਨਹੀਂ ਧੰਦਾ ਨਹੀਂ ਹੈਗਾ ਤੇਰਾ।
ਕੰਮ ਧੰਦੇ ਤਾਂ ਕੋਈ ਗੱਲ ਨਹੀਂ, ਵੀ ਮੇਰੇ ਕੋਲ ਆਇਆ ਹੋਇਆ ਹੈਗਾ ਹੁਣ 10 ਦਿਨ ਰਹਿ, ਫਿਰ ਅਸੀਂ ਛੱਡ ਆਵਾਂਗੇ।
ਤੂੰ ਐ ਕਹਿ ਵੀ ਸਵੇਰੇ ਆਪ ਮਾੜਾ ਜਿਹਾ ਆਪ ਨੰਗੇ ਟੋਰਾ ਪਰ ਆ ਜਾ, ਕਰਦਾ ਫਿਰਦਾ ਜਾ, ਫੇਰ ਲਾ ਦੂੰ ਤੇਰੇ ਕੋਲ 4 ਦਿਨ।
ਫੇਰ ਕੋਈ ਨਹੀਂ ਤੂੰ ਆਉਂਦਾ। ਅੱਗੇ ਕਈ ਮਹੀਨੇ ਮਗਰੋਂ ਆਇਆ, 6 ਮਹੀਨੇ ਮਗਰੋਂ ਆਇਆ।
ਹਾਂ, ਲੈ ਮਹੀਨਾ ਤਾਂ ਹੋਇਆ ਨਹੀਂ ਆਏ ਨੂੰ।
ਲੈ ਸਿਆਲ ਚ ਆਇਆ ਉਦੋਂ, ਜਦੋਂ ਆਹ ਜਸਨ ਗਈ ਹੈ ਸਾਡੀ, ਉਦੋਂ ਆਇਆ ਤੂੰ।
ਹੈਂ,
ਰਹਿ ਪਾ ਕੋਈ ਨਾ।
ਲਾ ਨਾ ਅੱਜ ਤਾਂ ਮੈਂ ਜਾਊਂਗਾ, ਮੈਂ ਕਿਹਾ ਕੇਰਾ ਖਵਾ ਲਾ ਦੂੰ।
ਲੈ ਇਹ ਤਾਂ ਕੋਈ ਗੱਲ ਨਾ ਬਣੀ ਬਾਪੂ, ਤੂੰ ਐ ਜਿੱਦ ਕਰਨ ਲੱਗ ਜਾਂਦਾ।
ਹੈਂ, ਨਾ ਨਾ ਦੇਖ, ਸ਼ਾਬਾਸ਼, ਮਿਲ ਗਿਆ। ਮੈਂ ਆ ਕੇ ਪਤਾ ਲੈ ਗਿਆ, ਪਤਾ ਲੱਗੇ ਤੋਂ ਨਾ ਫਿਰ ਬੈਠਿਆ ਨਹੀਂ ਜਾਂਦਾ।
ਚਲ ਕੋਈ ਨਾ, ਆ ਗਿਆ ਫਿਰ ਜੀ ਆਇਆਂ ਨੂੰ।
ਤੂੰ ਹੈ ਕਿ ਵੀ ਇੰਨਾ ਹੀ ਮਿਲ ਗਿਆ ਬਹੁਤ। ਹੁਣ ਬੰਦਾ ਪਤਾ ਕੋਈ ਨਹੀਂ ਹੈਗਾ ਬੰਦੇ ਦਾ ਵੀ ਹੁਣ ਮੈਂ ਠੀਕ ਆ, ਅੱਜ ਬਿਲਕੁਲ ਠੀਕ ਆ। ਢਿੱਲਾ ਮੱਠਾ ਹੋ ਗਿਆ, ਅਗਲਾ ਕਹਿੰਦਾ ਉੱਠ ਬਿਮਾਰ ਹੋ ਕੇ ਆ ਗਿਆ। ਅੱਜ ਮੈਂ ਬਿਲਕੁਲ ਠੀਕ।
ਉੱਥੋਂ ਬਿਮਾਰ ਹੋ ਗਿਆ ਸੀ, ਉਰੇ ਆ ਕੇ ਠੀਕ ਹੋ ਗਿਆ।
ਹਾਂ, ਹੈਂ?
ਉੱਥੋਂ ਤਾਂ ਬਿਮਾਰ ਆਇਆ ਸੀ, ਬਿਮਾਰ ਆਇਆ ਸੀ।
ਨਾ ਹੈਗਾ ਤਾਂ ਮੈਂ ਠੀਕ ਠੀਕ ਆ। ਤਾਪ ਦਾ ਮੈਨੂੰ ਪਤਾ ਲੱਗ ਗਿਆ ਕਿ ਮੈਨੂੰ ਤਾਪ ਦਾ ਗੱਡੀ ਦੇ ਨਾ ਮੂਹਰੇ ਸ਼ੀਸ਼ਾ ਲੱਗਿਆ ਹੋਇਆ,
ਹਾਂ। ਹਾਂ,
ਸਾਰੇ ਆ ਨਾ ਮੱਥੇ ਲੜ ਰਹੇ ਸੀ।
ਅੱਛਾ, ਉਹਦੇ ਨਾਲ ਹੋ ਗਿਆ।
ਮੈਨੂੰ ਮੈਂ ਗੱਡੀ ਕਹਿਣ ਤੇ ਲੱਗਿਆ ਕਿ ਮੈਂ ਗੱਡੀ ਹੋ ਜਾਣ ਦੇ, ਚੱਲ ਮੈਂ ਵੇਖੂਗਾ।
ਹਾਂ, ਪਿੱਛੇ ਬਹਿ ਜਾਂਦਾ ਫਿਰ ਗੁਰਵਿੰਦਰ ਨੂੰ ਕਹਿ ਕੇ।
ਹਾਂ ਹਾਂ, ਤੇ ਉਹ ਮੈਨੂੰ ਉੱਠੀ ਮੈਂ ਦੇਖਿਆ ਹੱਥ ਲਾ ਕੇ
ਤੈਨੂੰ ਤਾਂ ਬਹੁਤ ਜ਼ਿਆਦਾ ਬੁਖਾਰ ਚੜਿਆ ਹੋਇਆ ਸੀ, ਮੈਂ ਤਾਂ ਡਰ ਗਈ, ਮੈਂ ਕਿਹਾ ਬਾਪੂ ਨੂੰ ਇੰਨਾ ਬੁਖਾਰ ਚੜਿਆ ਹੋਇਆ।
ਮੈਂ ਉਹ ਨਾ ਹੋ ਗਿਆ ਮੈਨੂੰ, ਉਹ ਨਾ ਹੋ ਗਿਆ ਇੰਨੇ ਟਿਕ ਹੈਂ।
ਖੰਘ ਵੀ ਹੈਗੀ ਸੀ, ਖੰਘ ਵੀ ਹੈਗੀ ਸੀ, ਹੁਣ ਤਾਂ ਹਟ ਗਈ, ਖੰਘ ਵੀ ਹਟ ਗਈ।
ਮੈਂ ਤੈਨੂੰ ਕਹਿੰਦਾ ਵੀ ਤੰਦਰੁਸਤ ਤੇ ਜਾਊਂ, ਉੱਡੇ ਮੈਂ ਤੇਰੇ ਕੋਲ ਹੀ ਬਿਮਾਰ ਗਿਆ ਸੀ।
ਮੇਰੇ ਕੋਲ ਬਿਮਾਰ ਗਿਆ ਦੇਖ ਝੂਠਾ।
ਨਾ ਉਹਦੀ ਉਹਦੀ ਤਾਪ ਚੜ੍ਹ ਕੇ ਉੱਠ ਜਾ ਕੇ ਜਿੱਦੇ ਇੱਥੋਂ ਗਏ।
ਕਿਦਨੇ? ਜਿੱਦਣ ਮਨੂ ਕੋਲੋਂ ਆਏ ਸੀ?
ਹਾਂ ਹਾਂ,
ਅੱਛਾ, ਲੈ ਮੈਂ ਤਾਂ ਨਹੀਂ ਬਿਮਾਰ ਕੀਤਾ ਫਿਰ, ਉਹ ਤੇਰੀ ਪੋਤੀ ਨੇ ਕੀਤਾ ਹੋਊਗਾ।
ਨਾ ਨਹੀਂ, ਹੁਣ ਤਾਂ ਮੈਂ ਤਾਂ ਨਹੀਂ ਚੜਿਆ ਰਹਾ, ਤਾਪ ਨਾਲ ਕਦ ਮਰ ਗਿਆ ਚੜ੍ਹ ਸਕਦਾ। ਆਏ ਆ ਭਾਈ, ਤੇ ਮੈਨੂੰ ਲੈ ਲੈਣ ਦੋ ਪੈਸੇ, ਕਿਤੇ ਮੇਰੇ ਕੰਮ ਆ ਜਾਣ।
ਲਓ ਜੀ, ਹੁਣ ਆਪਾਂ ਮੰਦਿਰ ਪਹੁੰਚ ਗਏ। ਆਪਾਂ ਟੇਕਦੇ ਹਾਂ ਮੱਥਾ। ਲੱਸੀ ਆਪਾਂ ਪਾ ਲਈ ਗੜਬੀਆਂ 'ਚ ਤੇ ਆਪਾਂ ਹੁਣ ਸ਼ਿਵ ਜੀ ਮਹਾਰਾਜ ਤੇ ਜਲ ਅਰਪਣ ਕਰਾਂਗੇ। ਚਲੋ ਜੀ, ਜਦ ਆਪਾਂ ਆਉਣੇ ਆ, ਆਪਾਂ ਨੂੰ ਸਰਧਾ ਨਾਲ ਮੱਥਾ ਟੇਕਣਾ ਚਾਹੀਦਾ। ਆਪਾਂ ਲਾ ਲਿਆ ਚੰਦਨ ਦਾ ਤਿਲਕ ਹੱਥ ਤੇ। ਲਓ ਜੀ, ਤੁਸੀਂ ਵੀ ਟੇਕੋ ਮੱਥਾ। ਜਦੋਂ ਵਰਤ ਰੱਖੋ ਜੀ ਤਾਂ ਸਰਧਾ ਨਾਲ ਰੱਖੋ ਤੇ ਫੇਰ ਹੀ ਕੁਛ ਫਲ ਮਿਲਦਾ। ਜੇ ਆਪਣੇ ਮਨ 'ਚ ਸਰਧਾ ਨਹੀਂ ਤਾਂ ਕੁਛ ਵੀ ਨਹੀਂ ਹੈਗਾ। ਲਓ ਜੀ, ਤੁਹਾਨੂੰ ਵੀ ਦਰਸ਼ਨ ਕਰਵਾ ਦਿੰਨੇ ਆ। ਮੰਦਰ 'ਚ ਇੱਥੇ ਆਉਣਾ ਜਾਣਾ ਲੱਗਿਆ ਰਹਿੰਦਾ ਤੇ ਵਰਤ ਵਾਲੀਆਂ ਭੈਣਾਂ ਦਾ, ਮੱਥਾ ਟੇਕਣ ਵਾਲਿਆਂ ਦਾ। ਇਹ ਮੰਦਰ ਵਾਲੇ ਬਾਬਾ ਜੀ ਨੇ, ਵੱਡੇ ਬਾਬਾ ਜੀ ਦੇ ਬੇਟੇ ਨੇ ਇਹ। ਇਹ ਸਾਡੇ ਇੱਥੇ ਧਨੌਲੇ ਪ੍ਰਾਚੀਨ ਮੰਦਰ ਨੇ ਜੀ ਸਾਰੇ, ਜਿੰਨੇ ਵੀ ਮੰਦਰ ਹੈਗੇ। ਇੱਥੇ ਰਾਜੇ ਮਹਾਰਾਜੇ ਰਹਿ ਕੇ ਗਏ ਹੋਏ ਨੇ ਧਨੌਲੇ ਤੇ ਇੱਥੇ ਸੁਰੰਗਾਂ ਵੀ ਜਾਂਦੀਆਂ ਨੇ ਪਟਿਆਲੇ ਨੂੰ, ਬਠਿੰਡੇ ਨੂੰ, ਥਾਣੇ ਵਿੱਚੋਂ ਤੇ ਪੱਕੇ ਬਾਗ ਵਿੱਚੋਂ। ਤੁਹਾਨੂੰ ਉਹ ਵੀ ਕਿਤੇ ਦਿਖਾਵਾਂਗੇ। ਤੇ ਇੱਥੇ 8-9 ਮੰਦਰ ਨੇ, ਸਾਰੇ ਪੁਰਾਤਨ ਮੰਦਰ ਨੇ, ਬਿਲਕੁਲ ਪੁਰਾਣੀ ਢਾਲ ਦੇ ਮੰਦਰ ਨੇ। ਲਓ ਜੀ, ਆਪਾਂ ਵੀ ਮੱਥਾ ਟੇਕਦੇ ਹਾਂ, ਪਰਮਾਤਮਾ ਨੂੰ ਕਹਿੰਦੇ ਆ, ਸ਼ਿਵ ਜੀ ਮਹਾਰਾਜ ਨੂੰ, ਬੱਚਿਆਂ ਤੇ ਰਹਿਮ ਕਰਿਓ, ਤੰਦਰੁਸਤੀ ਬਖਸ਼ਿਓ। ਆਪਾਂ ਔਲਾਦ ਖਾਤਰ ਹੀ ਸਾਰਾ ਕੁਝ ਕਰਦੇ ਹਾਂ ਜੀ, ਔਲਾਦ ਤੋਂ ਉੱਪਰ ਦੀ ਆਪਾਂ ਨੂੰ ਕੁਛ ਨਹੀਂ ਹੈਗਾ। ਤੇ ਜਿੰਨੀ ਕੁ ਸਰਧਾ ਨਾਲ ਆਪਾਂ ਰੱਖ ਸਕਦੇ ਹਾਂ ਵਰਤ, ਉਨੀ ਕੁ ਨਾਲ ਰੱਖੋ। ਲਓ ਜੀ, ਆਪਾਂ ਹੁਣ ਮੰਦਿਰ 'ਚ ਟੇਕ ਕੇ ਮੱਥਾ ਆਪਾਂ ਬਾਹਰੇ ਵੀ ਜਲ ਅਰਪਣ ਕਰਾਂਗੇ। ਹੁਣ ਇੱਧਰ ਆਪਾਂ ਧੂਣੇ ਤੇ ਲਾਵਾਂਗੇ ਤਿਲਕ ਤੇ ਇੱਧਰ ਆਪਾਂ ਜੋਤ ਨੂੰ ਵੀ ਮੱਥਾ ਟੇਕਾਂਗੇ। ਲਓ ਜੀ, ਹੁਣ ਆਪਾਂ ਕਰਾਂਗੇ ਮੰਦਿਰ ਦੀਆਂ ਪਰਕਰਮਾ। ਵਿੱਚ ਜਾਣੇ ਸੱਤ ਵੀ ਪਰਕਰਮਾ ਕਰ ਦਿੰਦੇ, ਮੈਂ ਇੱਕ ਹੀ ਕਰਦੀ ਹਾਂ।
ਆਪਣਾ ਹੁਣ ਹੈਗਾ ਜੀ ਇਹ ਤੀਸਰਾ ਵਰਤ। ਮੈਂ ਫੋਨ ਵਿੱਚ ਹੀ ਗਿਣਤੀ ਕਰ ਲੈਂਦੀ ਹਾਂ ਆਪਦੀ ਵੀਡੀਓ ਦੇ ਵਿੱਚ, ਕਿਉਂਕਿ ਹੁਣ ਯਾਦ ਨਹੀਂ ਰਹਿਣੇ ਹੈਗੇ ਵਰਤ। ਇੱਥੇ ਮੈਂ ਬੋਲ ਦਿੰਦੀ ਹਾਂ ਵੀ ਅੱਜ ਮੇਰਾ ਤੀਜਾ ਵਰਤ ਆ, ਲਿਖਣ ਦੀ ਲੋੜ ਨਹੀਂ ਹੈਗੀ। ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਕਹਾਂਗੇ ਹਰ ਹਰ ਮਹਾਦੇਵ, ਸ਼ਿਵ ਨਾਥ ਭੋਲੇ ਸ਼ੰਕਰ ਦੀ ਜੈ। ਲਓ ਜੀ, ਹੁਣ ਆ ਗਏ ਆਪਾਂ ਘਰ ਵੱਲ। ਘਰ ਵੱਲ ਆਉਂਦੇ ਆਉਂਦੇ ਪ੍ਰਧਾਨ ਸਾਹਿਬ ਨੇ ਸੋਚ ਲਿਆ ਵੀ ਆਪਾਂ ਕੁੜਤਾ ਪਜਾਮੇ ਲੈਣੇ ਆ ਚਿੱਟੇ। ਚਲੋ ਜੀ, ਹੁਣ ਆਪਾਂ ਬਾਜ਼ਾਰ 'ਚ ਰੁਕਾਂਗੇ, ਚਿੱਟੇ ਕੁੜਤੇ ਪਜਾਮੇ ਦੇਖਾਂਗੇ ਦੁਕਾਨ 'ਤੇ।
ਇਹਦੇ ਤੇ ਲੱਗ ਗਿਆ 1750, ਇਹਦੇ ਨਾਲੋਂ ਘੱਟ ਲੱਗਣਗੇ ਦੋਨੇ ਤਿੰਨੇ ਕੱਪੜੇ ਵਧੀਆ।
ਪ੍ਰਧਾਨ ਜੀ ਵੱਧ ਪਾਉਂਦੇ ਚਿੱਟੇ ਕੁੜਤੇ ਪਜਾਮੇ ਜੀ। ਅਤੇ ਹੁਣ ਵੋਟਾਂ ਤੁਹਾਨੂੰ ਪਤਾ ਚੱਲ ਰਹੀਆਂ ਨੇ, ਜਾਣਾ ਆਉਣਾ ਬਣੇ ਹੋਏ, ਇਹਨਾਂ ਨੂੰ ਐ ਵੀ ਹੁਣ ਨਵੇਂ ਕੁੜਤੇ ਪਜਾਮੇ ਸਿਲਾਈਏ।
ਆਹ ਤਾਂ ਦੇਣੀ ਦੇਣਾ 3.5 3.5 ਲੱਗਣਗੇ।
ਚਲੋ ਜੀ, ਇੱਥੇ ਲੈਤੇ ਪ੍ਰਧਾਨ ਸਾਹਿਬ ਨੇ ਕੁੜਤੇ ਪਜਾਮੇ ਅਤੇ ਆਪਾਂ ਤੁਹਾਨੂੰ ਮਰਵਾਉਣੇ ਝਾਤੀ ਕੱਪੜਿਆਂ ਵੱਲ।
ਇਹ ਨਵਾਂ ਘਰ ਸ਼ੁਰੂ ਹੋ ਗਿਆ।
ਆਹ ਰੰਗਦਾਰ ਕਹਿੰਦੇ ਸੀ ਖਾਦੀ ਦਾ, ਵੀ ਅਸੀਂ ਨਹੀਂ ਲੈਤੇ, ਅਸੀਂ ਚਿੱਟੀ ਲੈਤੇ।
ਇਹ ਰੰਗ ਆਉਂਦਾ ਇਸ ਦਾ।
ਆ ਉਹਨਾਂ ਨੇ ਸਾਨੂੰ ਏਸੀ ਦੀਆਂ ਚਾਦਰਾਂ ਦਿਖਾਈਆਂ, ਵਿੱਚ ਇਹਨਾਂ ਦੇ ਸਪੰਜ, ਕਹਿੰਦੇ ਲੈ ਜਾਓ, ਅਸੀਂ ਨਹੀਂ ਲੈਤੀ। ਮੈਂ ਕਿਹਾ ਮਗਰੋਂ ਕਿਤੇ ਇਕੱਠੀਆਂ ਜਿਹੀਆਂ ਨਾ ਹੋ ਜਾਣ। ਲਓ ਜੀ, ਮਾਰੋ ਕੱਪੜਿਆਂ 'ਤੇ ਨਜ਼ਰ।
ਵਧੀਆ ਦਿਖਾ, ਵਧੀਆ ਲੈ ਕੇ।
ਆਪਣੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।